ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸ਼ਾਨ ਨੂੰ ਚਾਰ ਚੰਨ ਲਗਾਉਣ ਲਈ 15 ਕਰੋੜ ਦੀ ਲਾਗਤ ਨਾਲ ਬਣਾਇਆ ਗਿਆ ਸੁਨਹਿਰੀ ਐਂਟਰੀ ਗੇਟ ਬਿਲਕੁਲ ਤਿਆਰ ਹੋ ਗਿਆ ਹੈ। ਇਸ ਗੇਟ ਦੇ ਵੱਡੇ ਗੁੰਬਦ ਨੂੰ ਤਿਆਰ ਕਰਨ ਲਈ ਕਰੀਬ 400 ਟਨ ਲੋਹੇ ਦਾ ਇਸਤੇਮਾਲ ਕੀਤਾ ਗਿਆ ਹੈ। ਵੱਡੇ ਗੁੰਬਦ ਦੇ ਨਾਲ 36 ਛੋਟੇ ਗੁੰਬਦ ਬਣਾਏ ਗਏ ਨੇ। ਅੰਮ੍ਰਿਤਸਰ ਦੇ ਡੀਸੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 60 ਮੀਟਰ ਚੌੜੇ ਅਤੇ 30 ਮੀਟਰ ਉੱਚੇ ਗੇਟ ਨੂੰ ਬਣਾਉਣ ਲਈ ਕਰੀਬ 3 ਸਾਲਾਂ ਦਾ ਸਮਾਂ ਲੱਗਿਆ ਹੈ।
15 ਕਰੋੜ ਦੀ ਲਾਗਤ ਨਾਲ PWD ਮਹਿਕਮੇ ਵੱਲੋਂ ਬਣਾਇਆ ਗਿਆ ਹੈਗਾ। ਇਹ ਇੱਕ ਡੋਮ ਦੀ ਸ਼ੇਪ ਦੇ ਵਿੱਚ ਇੱਕ ਬੜਾ ਵੱਡੇ ਆਕਾਰ ਦਾ ਗੇਟ ਬਣਿਆ ਹੈ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਵਿੱਚ ਐਡਾ ਵੱਡਾ ਐਂਟਰੀ ਗੇਟ ਕਿਤੇ ਵੀ ਨਹੀਂ ਨਾ ਬਣਿਆ ਹੈਗਾ ਤੇ ਨਾ ਹੀ ਹਲੇ ਕਿਤੇ ਇਹੋ ਜਿਹਾ ਪਲਾਨ ਹੈਗਾ। ਸੋ ਅੰਮ੍ਰਿਤਸਰ ਲਈ ਬੜੀ ਮਾਣ ਦੀ ਗੱਲ ਹੈਗੀ ਹੈ ਕਿ ਜਿਹੜਾ ਸਭ ਤੋਂ ਬਿਗੇਸਟ, ਜਿਹੜਾ ਆਪਾਂ ਕਹੀਏ ਵੀ ਇੱਕ ਐਂਟਰੀ ਗੇਟ ਅੰਮ੍ਰਿਤਸਰ ਸ਼ਹਿਰ ਦੇ ਐਂਟਰੀ ਦੇ ਵਿੱਚ ਬਣਾਇਆ ਹੈਗਾ। ਗੋਲਡਨ ਕਲਰ ਇਹਦੀ ਡੋਮ ਹੈਗੀ ਹੈ, 36 ਜਿਹੜੀਆਂ ਉਹਦੇ ਨਾਲ ਛੋਟੀਆਂ ਉਹਦੇ ਨਾਲ ਇੱਕ ਡੋਮਸ ਬਣਾਈਆਂ ਹੈਗੀਆਂ ਆਰਕੀਟੈਕਚਰਲ ਬਿਊਟੀ ਕਰਕੇ।
2013 ਚ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਇਸ ਐਂਟਰੀ ਗੇਟ ਦਾ ਨੀਂਹ ਪੱਥਰ ਰੱਖਿਆ ਸੀ ਅਤੇ ਹੁਣ 3 ਸਾਲਾਂ ਬਾਅਦ 24 ਅਕਤੂਬਰ ਨੂੰ ਸੁਖਬੀਰ ਬਾਦਲ ਗੇਟ ਦਾ ਉਦਘਾਟਨ ਕਰ ਲੋਕਾਂ ਦੇ ਸਪੁਰਦ ਕਰਨਗੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।
Jagbani ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ, ਕਿਰਪਾ ਕਰਕੇ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਪਰਾਲੀ ਸਾੜਨ ਨਾਲ ਜਿੱਥੇ ਮਿੱਟੀ ਦੀ ਉਪਜਾਊ ਸ਼ਕਤੀ ਘਟ ਰਹੀ ਹੈ, ਉੱਥੇ ਦੂਸ਼ਿਤ ਹੋ ਰਿਹਾ ਵਾਤਾਵਰਨ ਕਈ ਬਿਮਾਰੀਆਂ ਨੂੰ ਜਨਮ ਦੇ ਰਿਹਾ।